ਕੀ ਤੁਸੀਂ ਕਦੇ ਕਿਸੇ ਨੂੰ ਮਾਫ਼ ਕੀਤਾ ਹੈ? ਜੇਕਰ ਹਾਂ, ਤਾਂ ਤੁਸੀਂ ਸੱਚਮੁੱਚ ਇੱਕ ਮਹਾਨ ਰੂਹ ਹੋ, ਕਿਉਂਕਿ ਇਹ ਗੁਣ ਮਹਾਨ ਰੂਹਾਂ ਕੋਲ ਹੀ ਹੁੰਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਜਾਣਾਂਗੇ ਕਿ ਮਾਫ਼ੀ ਦੀ ਤਾਕਤ ਕਿੰਨੀ ਜ਼ਿਆਦਾ ਹੈ। ਮਾਫ਼ੀ ਸਿਰਫ ਇੱਕ ਸ਼ਬਦ ਨਹੀਂ ਹੈ, ਬਲਕਿ ਮਾਫ਼ੀ ਤਾਂ ਇੱਕ ਅਨੁਭਵ ਹੈ ਜਿਸ ਨੂੰ ਮਹਿਸੂਸ ਕੀਤਾ ਜਾਂਦਾ ਹੈ, ਜਿਸ ਨੂੰ ਜੀਆ ਜਾਂਦਾ ਹੈ। ਅਕਸਰ ਅਸੀਂ ਕਿਸੇ ਨੂੰ ਕਹਿ ਦਿੰਦੇ ਹਾਂ ਕਿ ਮੈਂ ਤੈਨੂੰ ਮਾਫ਼ ਕੀਤਾ, ਪਰ ਜੇਕਰ ਸਾਡੇ ਮਨ ਦੇ ਵਿੱਚ ਉਸ ਸਾਹਮਣੇ ਵਾਲੇ ਦੀ ਗਲਤੀ ਦਾ ਕੋਈ ਅੰਸ਼ ਬਾਕੀ ਹੈ, ਤਾਂ ਫਿਰ ਅਸੀਂ ਉਸ ਨੂੰ ਸੱਚੀ ਦਿਲੋਂ ਮਾਫ਼ ਨਹੀਂ ਕੀਤਾ ਤੇ ਸਾਡੇ ਮਨ ਦੇ ਵਿੱਚ ਉਸ ਗਲਤੀ ਦਾ ਅਹਿਸਾਸ ਹੁੰਦਾ ਰਹਿੰਦਾ ਹੈ ਅਤੇ ਉਹ ਅਹਿਸਾਸ ਸਾਨੂੰ ਅੰਦਰੋਂ ਅੰਦਰ ਪਰੇਸ਼ਾਨ ਕਰਦਾ ਰਹਿੰਦਾ ਹੈ। ਜਦੋਂ ਅਸੀਂ ਕਿਸੇ ਵਿਅਕਤੀ ਨੂੰ ਦਿਲੋਂ ਮਾਫ਼ ਕਰ ਦਿੰਦੇ ਹਾਂ, ਤਾਂ ਉਹੀ ਮਾਫ਼ੀ ਸਹੀ ਮਾਫ਼ੀ ਹੈ ਔਰ ਉਸੇ ਮਾਫ਼ੀ ਦੇ ਨਾਲ ਹੀ ਅਸੀਂ ਆਪਣੇ ਆਪ ਨੂੰ ਹਲਕਾ ਮਹਿਸੂਸ ਕਰਦੇ ਹਾਂ ਅਤੇ ਸਾਹਮਣੇ ਵਾਲਾ ਵੀ ਮੁਕਤ ਹੋ ਜਾਂਦਾ ਹੈ। ਇਸ ਨੂੰ ਇਸ ਤਰ੍ਹਾਂ ਸਮਝਿਆ ਜਾ ਸਕਦਾ ਹੈ ਕਿ ਜਿਵੇਂ ਅਸੀਂ ਕੋਈ ਬਲਦਾ ਹੋਇਆ ਕੋਲਾ ਹੱਥ ਦੇ ਵਿੱਚ ਪਕੜਿਆ ਹੋਇਆ ਹੈ ਔਰ ਉਹ ਕੋਲਾ ਸਾਡੇ ਹੱਥ ਨੂੰ ਦਰਦ ਦੇ ਰਿਹਾ ਹੈ, ਸਾਡੇ ਹੱਥ ਨੂੰ ਜਲਾ ਰਿਹਾ ਹੈ ਔਰ ਅਸੀਂ ਉਸ ਕੋਲੇ ਨੂੰ ਹੋਰ ਘੁੱਟ ਕੇ ਪਕੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਜਿਵੇਂ ਅਸੀਂ ਉਸ ਨੂੰ ਘੁੱਟਦੇ ਹਾਂ, ਉਵੇਂ ਉਵੇਂ ਦਰਦ ਵੱਧਦਾ ਜਾਂਦਾ ਹੈ, ਪਰ ਜਦੋਂ ਹੀ ਅਸੀਂ ਉਸ ਨੂੰ ਛੱਡ ਦਿੰਦੇ ਹਾਂ, ਤਾਂ ਉਦੋਂ ਅਸੀਂ ਦਰਦ ਤੋਂ ਵੀ ਮੁਕਤ ਹੋ ਜਾਂਦੇ ਹਾਂ ਅਤੇ ਉਹ ਕੋਲਾ ਵੀ ਮੁਕਤ ਹੋ ਜਾਂਦਾ ਹੈ। ਇਸੇ ਤਰ੍ਹਾਂ ਮਾਫ਼ੀ ਹੈ। ਮਾਫ਼ ਕਰਨਾ ਦੋਸਤੋ ਕੋਈ ਕਮਜ਼ੋਰੀ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਗਲਤੀ ਨਹੀਂ ਹੈ। ਮਾਫ਼ੀ ਤਾਂ ਇੱਕ ਤਾਕਤ ਹੈ। ਜੋ ਵਿਅਕਤੀ ਆਪਣੀ ਗਲਤੀ ਦਾ ਅਹਿਸਾਸ ਕਰਦਾ ਹੈ, ਉਹ ਵਿਅਕਤੀ ਜਦੋਂ ਆਪਣੀ ਗਲਤੀ ਨੂੰ ਅਹਿਸਾਸ ਕਰਕੇ ਮਾਫ਼ੀ ਮੰਗਦਾ ਹੈ, ਤਾਂ ਸਾਨੂੰ ਜ਼ਰੂਰ ਉਸ ਨੂੰ ਮਾਫ਼ ਕਰ ਦੇਣਾ ਚਾਹੀਦਾ ਹੈ, ਕਿਉਂਕਿ ਉਹ ਸੱਚੇ ਦਿਲੋਂ ਮਾਫ਼ੀ ਮੰਗ ਰਿਹਾ ਹੈ ਔਰ ਸਾਡੀ ਦਿੱਤੀ ਹੋਈ ਮਾਫ਼ੀ ਹੀ ਉਸ ਦੇ ਲਈ ਇੱਕ ਤਰ੍ਹਾਂ ਦੀ ਸਜ਼ਾ ਹੁੰਦੀ ਹੈ। ਪਰ ਜੇਕਰ ਕੋਈ ਇਨਸਾਨ ਦਿਲੋਂ ਮਾਫ਼ੀ ਨਾ ਮੰਗੇ ਔਰ ਆਪਣੀ ਗਲਤੀ ਦਾ ਅਹਿਸਾਸ ਨਾ ਕਰੇ, ਤਾਂ ਸਾਡੀ ਦਿੱਤੀ ਹੋਈ ਮਾਫ਼ੀ ਉਸ ਨੂੰ ਸਾਡੀ ਬੁਜ਼ਦਿਲੀ ਨਜ਼ਰ ਆਉਂਦੀ ਹੈ ਅਤੇ ਉਹ ਸਾਨੂੰ ਕਮਜ਼ੋਰ ਸਮਝਣ ਲੱਗਦਾ ਹੈ। ਪਰ ਦੋਸਤੋ, ਇਹੋ ਜਿਹੇ ਮੌਕੇ ਵੀ ਸਾਨੂੰ ਘਬਰਾਉਣਾ ਨਹੀਂ ਚਾਹੀਦਾ।
ਇੱਕ ਸਮਾਂ ਜ਼ਰੂਰ ਅਜਿਹਾ ਆਉਂਦਾ ਹੈ ਜਦੋਂ ਇਨਸਾਨ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਕਰਦਾ ਹੈ, ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਜ਼ਰੂਰ ਹੁੰਦਾ ਹੈ ਤੇ ਜਦੋਂ ਉਸ ਨੂੰ ਉਹ ਅਹਿਸਾਸ ਹੁੰਦਾ ਹੈ ਤਾਂ ਫਿਰ ਉਸ ਦੇ ਕੋਲ ਪਛਤਾਵੇ ਤੋਂ ਬਿਨਾਂ ਕੁਝ ਵੀ ਬਾਕੀ ਨਹੀਂ ਬਚਦਾ। ਇਸ ਕਰਕੇ ਦੋਸਤੋ, ਮਾਫ਼ੀ ਕੋਈ ਸਧਾਰਨ ਗੁਣ ਨਹੀਂ ਹੈ, ਮਾਫ਼ ਕਰਨਾ ਕੋਈ ਸਧਾਰਨ ਗੁਣ ਨਹੀਂ ਹੈ, ਬਹੁਤ ਵੱਡਾ ਗੁਣ ਹੈ ਔਰ ਇਸ ਦੀ ਤਾਕਤ ਵੀ ਬਹੁਤ ਜ਼ਿਆਦਾ ਹੈ। ਇਸ ਕਰਕੇ ਦੋਸਤੋ, ਮਾਫ਼ ਕਰਨਾ ਸਿੱਖੋ, ਮਾਫ਼ੀ ਮੰਗਣਾ ਸਿੱਖੋ, ਆਪਣੀ ਗਲਤੀ ਦਾ ਅਹਿਸਾਸ ਕਰਨਾ ਸਿੱਖੋ। ਕਿਸੇ ਵੀ ਗਲਤੀ ਨੂੰ ਸਵੀਕਾਰ ਕਰਨਾ ਕਮਜ਼ੋਰੀ ਨਹੀਂ ਹੈ, ਬਲਕਿ ਉਹ ਤੁਹਾਡੀ ਤਾਕਤ ਹੈ। ਜਦੋਂ ਅਸੀਂ ਆਪਣੀ ਗਲਤੀ ਸਵੀਕਾਰ ਕਰ ਲੈਂਦੇ ਹਾਂ ਤਾਂ ਫਿਰ ਸਾਡੇ ਵਿਚਕਾਰ, ਸਾਡੇ ਅੰਦਰ ਸੁਧਾਰ ਦਾ ਇੱਕ ਬੀਜ ਪੈਦਾ ਹੋ ਜਾਂਦਾ ਹੈ, ਬੀਜ ਉੱਗ ਜਾਂਦਾ ਹੈ ਔਰ ਉਹ ਬੀਜ ਸਾਡੇ ਅੰਦਰ ਅਜਿਹਾ ਸੁਧਾਰ ਕਰਦਾ ਹੈ ਕਿ ਅਸੀਂ ਸੋਚ ਵੀ ਨਹੀਂ ਸਕਦੇ। ਜਿਵੇਂ ਕਿ ਮਹਾਤਮਾ ਬੁੱਧ ਨੇ ਅੰਗੁਲੀਮਾਲ ਨੂੰ ਮਾਫ਼ ਕੀਤਾ ਔਰ ਅੰਗੁਲੀਮਾਲ ਨੇ ਵੀ ਆਪਣੀ ਗਲਤੀ ਦਾ ਅਹਿਸਾਸ ਕੀਤਾ ਤੇ ਫਿਰ ਉਹ ਮਹਾਤਮਾ ਬੁੱਧ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਡਿੱਗ ਕੇ ਉਸਨੇ ਆਪਣਾ ਜੀਵਨ ਬਦਲ ਲਿਆ। ਉਸ ਦਾ ਜੀਵਨ ਬਿਲਕੁਲ ਬਦਲ ਗਿਆ। ਪਹਿਲਾਂ ਇੱਕ ਡਾਕੂ ਸੀ, ਪਰ ਬਾਅਦ ਦੇ ਵਿੱਚ ਉਹ ਮਹਾਤਮਾ ਬਣ ਗਿਆ, ਮਹਾਤਮਾ ਬੁੱਧ ਦੇ ਨਾਲ ਲੋਕਾਂ ਦੀ ਸੇਵਾ ਕਰਨ ਲੱਗ ਗਿਆ। ਇਹ ਹੈ ਮਾਫ਼ੀ ਦੀ ਤਾਕਤ। ਪਰ ਮਾਫ਼ੀ ਉਦੋਂ ਹੀ ਅਸਰਦਾਰ ਹੁੰਦੀ ਹੈ ਜਦੋਂ ਗਲਤੀ ਕਰਨ ਵਾਲਾ ਵੀ ਦਿਲੋਂ ਅਹਿਸਾਸ ਕਰੇ ਔਰ ਮਾਫ਼ੀ ਦੇਣ ਵਾਲਾ ਵੀ ਦਿਲੋਂ ਉਸ ਨੂੰ ਮਾਫ਼ ਕਰੇ। ਇਸ ਦਾ ਅਸਰ ਉਦੋਂ ਹੀ ਹੁੰਦਾ ਹੈ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ। Thank you so much, ਸ਼ੁਕਰੀਆ।